ਸ੍ਰੀ ਅਕਾਲ ਜੀ, ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਜਾਇਦਾਦ ਲਈ ਕਾਤਲ ਬਣੇ ਪਤਨੀ ਤੇ ਪੁੱਤਰ, ਤੜਫ-ਤੜਫ ਕੇ ਹੋਈ ਪੁਲਿਸ ਵਾਲੇ ਦੀ ਮੌਤ, ਪੋਸਟਮਾਰਟਮ ਰਿਪੋਰਟ ਨੇ ਖੋਲ੍ਹਿਆ ਭੇਤ। ਮੁੰਬਈ ਦੇ ਪ੍ਰਤੀ ਪ੍ਰੀਤੀਕਸ਼ਾ ਨਗਰ ਪੁਲਿਸ ਕੁਆਟਰਾਂ ਵਿੱਚੋਂ ਇੱਕ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ। ਇੱਕ ਬਵੰਜਾ ਸਾਲਾ ਕਾਂਸਟੇਬਲ ਦੀ ਸ਼ੱਕੀ ਹਾਲਤ ਵਿੱਚ ਮੌਤ ਹੋ ਗਈ ਹੈ। ਪਰਿਵਾਰ ਨੇ ਦਾਅਵਾ ਕੀਤਾ ਹੈ ਕਿ ਮੌਤ ਦੁਰਘਟਨਾ ਸੀ, ਹਾਲਾਂਕਿ ਪੋਸਟਮਾਰਟਮ ਰਿਪੋਰਟ ਵਿੱਚ ਕੁਝ ਹੋਰ ਹੀ ਖੁਲਾਸਾ ਹੋਇਆ ਹੈ। ਪੋਸਟਮਾਰਟਮ ਰਿਪੋਰਟ ਦੇ ਆਧਾਰ ਤੇ ਪੁਲਿਸ ਨੇ ਕਾਂਸਟੇਬਲ ਦੀ ਪਤਨੀ ਅਤੇ ਪੁੱਤਰ ਵਿਰੁੱਧ ਗੈਰ ਇਰਾਦਤਨ ਕਤਲ ਦਾ ਮਾਮਲਾ ਦਰਜ ਕੀਤਾ ਹੈ। ਦੋਵਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਮ੍ਰਿਤਕ ਦਾ ਨਾਮ ਪ੍ਰਵੀਨ ਸੂਰਿਆਵੰਸ਼ੀ ਹੈ ਅਤੇ ਜੋ ਸ਼ਿਵਾਜੀਨਗਰ ਪੁਲਿਸ ਸਟੇਸ਼ਨ ਵਿੱਚ ਤਾਇਨਾਤ ਸੀ। ਜਾਣੋ ਪੂਰੀ ਘਟਨਾ ਬਾਰੇ। ਇਹ ਘਟਨਾ ਨੌਂ ਸਤੰਬਰ ਨੂੰ ਵਾਪਰੀ ਸੀ। ਪ੍ਰਵੀਨ ਸੂਰਿਆਵੰਸ਼ੀ ਆਪਣੇ ਸਰਕਾਰੀ ਵਿਕਾਸ ਸਥਾਨ 'ਤੇ ਮ੍ਰਿਤਕ ਪਾਇਆ ਗਿਆ ਸੀ, ਜਿਸ ਸ਼ੁਰੂ ਵਿੱਚ ਪੁਲਿਸ ਨੇ ਪੁਲਿਸ ਨੇ ਮੁਕਾਬਲੇ ਵਿੱਚ ਐਫ ਆਈ ਆਰ ਦਰਜ ਕੀਤੀ ਅਤੇ ਬਾਅਦ ਵਿੱਚ ਜਾਂਚ ਸ਼ੁਰੂ ਕੀਤੀ। ਪੋਸਟਮਾਰਟਮ ਰਿਪੋਰਟ ਵਿੱਚ ਖੁਲਾਸਾ ਹੋਇਆ ਕਿ ਪੁਲਿਸ ਆਪਣੇ ਆਪਣੇ ਪੁਲਿਸ ਵਾਲੇ ਦੀ ਮੌਤ ਕੁਦਰਤੀ ਨਹੀਂ ਸੀ। ਉਸ ਦੇ ਸਰੀਰ 'ਤੇ ਕਈ ਸੱਟਾਂ ਤੇ ਕਈ ਨਿਸ਼ਾਨ ਸਨ। ਇਸ ਨਾਲ ਪੁਲਿਸ ਨੂੰ ਸ਼ੱਕ ਹੋਇਆ ਕਿ ਰਿਸ਼ਤੇਦਾਰਾਂ ਅਤੇ ਪੁੱਛਗਿੱਛ ਕਰ ਚੁੱਕੇ ਸਨ। ਜਾਂਚ ਦੌਰਾਨ ਸਾਹਮਣੇ ਆਇਆ ਸੱਚ। ਜਾਂਚ ਦੌਰਾਨ ਪ੍ਰਵੀਨ ਦੇ ਭਰਾ ਅਤੇ ਹੋਰ ਅਤੇ ਹੋਰ ਰਿਸ਼ਤੇਦਾਰਾਂ ਨੇ ਦਾਅਵਾ ਕੀਤਾ ਕਿ ਉਸ ਦੇ ਉਸ ਉਸ ਦੀ ਮੌਤ ਮੌਤ ਦੁਰਘਟਨਾ ਨਹੀਂ ਸੀ, ਬਲਕਿ ਉਸ ਦੀ ਪਤਨੀ ਸੁਮਿਤਾ ਸੂਰਿਆਵੰਸ਼ੀ ਅਤੇ ਪੁੱਤਰ ਪ੍ਰਤੀਕ ਸਿੰਘ ਨਾਲ ਲੰਬੇ ਸਮੇਂ ਤੋਂ ਚੱਲ ਰਹੇ ਵਿੱਤੀ ਝਗੜੇ ਦਾ ਨਤੀਜਾ ਸੀ। ਮ੍ਰਿਤਕ ਕਾਂਸਟੇਬਲ ਅਤੇ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਪਤਾ ਲੱਗਿਆ ਕਿ ਉਹ ਉਸ ਦੇ ਸਰੀਰ 'ਤੇ ਅਠੱਤੀ ਜ਼ਖਮਾਂ ਕਾਰਨ ਬਹੁਤ ਜ਼ਿਆਦਾ ਖੂਨ ਵਹਿ ਰਿਹਾ ਸੀ ਅਤੇ ਸਦਮੇ ਵਿੱਚ ਸਦਮੇ ਕਾਰਨ ਉਸ ਦੀ ਮੌਤ ਗੈਰ ਕੁਦਰਤੀ ਹੋਈ। ਮਾਮਲੇ ਦੀ ਜਾਂਚ ਕਰ ਰਹੇ ਇੱਕ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਜਾਂਚ ਤੋਂ ਪਤਾ ਲੱਗਾ ਹੈ ਕਿ ਕਾਂਸਟੇਬਲ ਦੀ ਮੌਤ ਵਾਲੇ ਦਿਨ ਉਸ ਦੀ ਪਤਨੀ ਅਤੇ ਪੁੱਤਰ ਨੇ ਸ਼ਿਵਾਜੀਨਗਰ ਪੁਲਿਸ ਸਟੇਸ਼ਨ ਦੇ ਬਾਹਰ ਉਸ ਦਾ ਝਗੜਾ ਕੀਤਾ ਅਤੇ ਘਰ ਵਾਪਸ ਆਉਣ 'ਤੇ ਹੀ ਉਸ 'ਤੇ ਹਮਲਾ ਕਰ ਦਿੱਤਾ। ਪੁਲਿਸ ਬਾਰੇ ਪੁਲਿਸ ਪੁਲਿਸ ਨੇ ਮਾਮਲੇ ਬਾਰੇ ਕੀ ਕਿਹਾ? ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।